ਆ, ਕਿਸ ਤਰੀਕੇ ਨਾਲ ਸੰਘਰਸ਼ ਤਿੱਖਾ ਕਰਨਾ, ਕੀ ਕੀ ਰਣਨੀਤੀਆਂ ਤਿਆਰ ਨੇ?
ਉਹਨੂੰ ਜੇ ਪੰਜਾਬੀ ਚ ਕਹਿਣਾ ਹੋਵੇ ਨਾ, ਜੱਟ ਭਾਸ਼ਾ ਚ, ਸੈਂਟਰ ਸਰਕਾਰ ਦੇ ਗਲ 'ਚ ਗੂਠਾ ਦੇ ਕੇ ਅਗਲੀ ਰਣਨੀਤੀ ਸਾਡੀ ਹੋਊਗੀ ਵੀ ਵਧਾਵਾਂਗੇ। ਗੂਠਾ ਅਸੀਂ ਦੇਤਾ ਅਸਲ ਵਿੱਚ। ਪੰਜ ਆਹ ਜਿਹੜਾ ਸੜਕ ਹੈਗੀ ਸੋਨੀਪਤ ਵਾਲੀ ਬਿਲਕੁਲ ਬੰਦ ਆ, ਤੁਸੀਂ ਦੇਖੀ ਹੋਣੀ ਹੈ। ਰੋਹਤਕ ਬਹਾਦਰਗੜ੍ਹ ਵਾਲੀ ਬੰਦ ਹੈ। ਬਾਕੀ ਜਿਹੜੀਆਂ ਇਧਰੋਂ ਸਾਨੂੰ ਯੂਪੀ ਤੋਂ ਪਤਾ ਲੱਗਿਆ ਵੀ ਰਕੇਸ਼ ਟਿਕੈਤ ਦੀ ਅਗਵਾਈ ਦੇ ਵਿੱਚ ਪੰਜ ਸੌ ਕਿਸਾਨਾਂ ਦਾ ਜਥਾ ਆ ਗਿਆ। ਉੱਤਰ ਉੱਤਰ ਵਾਲੀ ਦਿਸ਼ਾ ਨਾ, ਪੂਰਬ ਵਾਲੀ ਦਿਸ਼ਾ ਪਾਸਿਓਂ ਵੀ ਬੰਦ ਹੋਏ। ਇੱਕ ਜਿਹੜੀਆਂ ਦੱਖਣ ਵਾਲੀ ਦਿਸ਼ਾ ਹੈਗੀ ਹੈ, ਜੈਪੁਰ ਵਾਲੀ ਜਿਹੜੀ ਦਿੱਲੀ ਰੋਡ ਹੈ ਤੇ ਆਗਰੇ ਮਥੁਰੇ ਵਾਲਾ ਤੋਂ ਦਿੱਲੀ ਹੈ, ਇਹ ਸਾਨੂੰ ਪਤਾ ਲੱਗਿਆ ਵੀ ਜੇ ਇਹ ਬੰਦ ਨੇ। ਆਉਣ ਵਾਲੇ ਇੰਨਾ ਕਿ ਅਸੀਂ ਸਮਝਦੇ ਵੀ ਹਜੇ ਪੂਰੀ ਤਰ੍ਹਾਂ ਉਹਦੇ ਸੈਂਟਰ ਸਰਕਾਰ ਦੇ ਗਲ 'ਚ ਗੂਠਾ ਨਹੀਂ ਆਇਆ। ਇਹ ਅਸੀਂ ਦੋ ਹੈ, ਇਹ ਵੀ ਆਉਣ ਵਾਲੇ ਦਿਨਾਂ 'ਚ ਬੰਦ ਕਰਕੇ ਉਹਦੇ ਗਲ 'ਚ ਗੂਠਾ ਦੇਵਾਂਗੇ ਅਸੀਂ।
ਗਲ 'ਚ ਗੂਠਾ ਦੇਣ ਦੀ ਗੱਲ ਕਰ ਲਈਏ ਜਾਂ ਇਸ ਵਕਤ ਆਪਣੇ ਹੱਕ ਮਨਾਉਣ ਦੀ ਗੱਲ ਕਰ ਲਈਏ, ਪੂਰੀ ਤਿਆਰੀ ਹੈ। ਪਰ ਕਿਤੇ ਨਾ ਕਿਤੇ ਮੈਂ ਇਹ ਗੱਲ ਕਰ ਲਵਾਂ, ਥੋੜਾ ਬਹੁਤ ਨੌਜਵਾਨ ਨਾਰਾਜ਼ ਹੁੰਦਾ ਨਜ਼ਰ ਆਇਆ ਤੁਹਾਡੇ ਤੋਂ ਇਸ ਸੰਘਰਸ਼ 'ਚ। ਉਹਨਾਂ ਨੂੰ ਇਹ ਲੱਗਦਾ ਸੀ ਕਿ ਪੈਰ ਬੜੇ ਹੌਲੀ ਪੁੱਟੇ ਜਾ ਰਹੇ ਆ।
ਦੇਖੋ ਜੀ, ਇਹ ਸ਼ੁਰੂ ਸ਼ੁਰੂ ਦੇ ਵਿੱਚ ਸੀਗਾ, ਖਾਸ ਕਰਕੇ ਜਿਹੜੇ ਨੌਜਵਾਨ ਵਰਗ ਹੈ, ਜਿਹੜੇ ਗਾਇਕ ਨੇ ਸਾਡੇ, ਉਹਨਾਂ ਦੇ ਜਿਹੜੇ ਫੈਨ ਹੈ, ਵੱਧ ਫਾਲੋਅਰ ਹੈ, ਉਹ ਉਹ ਨੌਜਵਾਨਾਂ ਦਾ ਹਿੱਸਾ ਸੀਗਾ। ਉਹਨਾਂ ਨੂੰ ਇਹ ਸੀਗਾ ਵੀ ਬਹੁਤ ਮੱਧਮ ਚੱਲ ਰਿਹਾ, ਤਿੱਖਾ ਨਹੀਂ, ਜਿਹੜਾ ਸੇਕ ਲਾਉਣ ਵਾਲਾ ਐਕਸ਼ਨ ਪ੍ਰੋਗਰਾਮ ਨਹੀਂ ਪੰਜਾਬ ਦੇ ਵਿੱਚ ਬੈਠਣਾ। ਅਸੀਂ ਉਹਨਾਂ ਨੂੰ ਕਿਹਾ ਸੀ ਵੀ ਸਾਡਾ ਚਾਲੀ ਚਾਲੀ ਸਾਲ ਦਾ ਸਾਡੀ ਜ਼ਿੰਦਗੀ, ਸਾਡੇ ਉਹ ਦਾੜੀ ਨਹੀਂ ਆਈ ਸੀ ਜਦੋਂ ਤੱਕ ਅਸੀਂ ਤੁਰੇ। ਤਜਰਬਾ ਵੱਡਾ। ਸਾਨੂੰ ਪਤਾ ਸੀਗਾ ਜੇ ਅਸੀਂ ਅਕਤੂਬਰ ਦੇ ਵਿੱਚ, ਇੱਕ ਅਕਤੂਬਰ ਨੂੰ ਅਸੀਂ ਰੇਲਾਂ ਬੰਦ ਕਰਤੀਆਂ ਸੀ ਪੰਜਾਬ 'ਚ। ਉਹ ਕਹਿੰਦੇ ਸੀਗੇ ਪੰਦਰਾਂ ਅਕਤੂਬਰ ਤੋਂ ਪਹਿਲਾਂ ਪਹਿਲਾਂ ਦਿੱਲੀ ਚੱਲੋ, ਜੇ ਤੁਸੀਂ ਦਿੱਲੀ ਨਹੀਂ ਚੱਲਦੇ ਤਾਂ ਸਰਕਾਰ ਤੇ ਪ੍ਰੈਸ਼ਰ ਨਹੀਂ ਪੈਂਦਾ। ਸਾਨੂੰ ਪਤਾ ਸੀਗਾ ਵੀ ਪੰਦਰਾਂ ਤਰੀਕ ਤੱਕ ਜਿਹੜਾ ਪੈਡੀ ਸੀਜ਼ਨ ਆ ਪੂਰਾ ਸਿਖਰ ਤੇ ਸ਼ੁਰੂ ਹੋ ਜਾਂਦਾ ਤੇ ਉਦੋਂ ਬਾਅਦ ਅਗਲੇ ਪੰਦਰਾਂ ਦਿਨ, ਵੀਹ ਦਿਨ ਪੂਰਾ ਸਿਖਰ ਰਹਿੰਦਾ। ਕਿਸਾਨਾਂ ਨੂੰ ਆਪਣੀ ਫਸਲ ਸਾਂਭਣ ਤੋਂ ਬਿਨਾਂ ਹੋਰ ਕੋਈ ਨਹੀਂ ਹੁੰਦਾ। ਸਾਨੂੰ ਐ ਸੀਗਾ ਵੀ ਉਹਨੂੰ ਤਾਂ ਲੰਮਾ ਕੀਤਾ ਸੀਗਾ, ਖਿੱਚਿਆ ਸੀਗਾ ਨਵੰਬਰ ਤੱਕ, ਬਈ ਅਸੀਂ ਉਹ ਹੈ ਜਿਹੜਾ ਆਪਣੀ ਫਸਲ ਵੀ ਸਾਂਭ ਲਈਏ ਤੇ ਕਣਕ ਵੀ ਬੀਜ ਲਈਏ। ਕਣਕ ਜਦੋਂ ਬੀਜੀ ਜਾਂਦੀ ਆ, ਫੇਰ ਕਣਕ ਵੱਢਣ ਤੱਕ ਫ੍ਰੀ ਹੋ ਜਾਂਦਾ ਕਿਸਾਨ।
ਪੂਰੀ ਤੰਦ ਸਾਂਭ ਕੇ ਆਏ ਹੋ ਜਾਂ ਇਹ ਗੱਲ
ਪੂਰੀ ਤੰਦ ਸਾਂਭ ਕੇ ਬਿਲਕੁਲ ਆਏ ਆ ਤੇ ਰਾਸ਼ਨ ਲੈ ਕੇ ਆਏ। ਹੁਣ ਸਾਡੇ ਹਿਸਾਬ ਨਾਲ ਕਿਸਾਨੀ ਵਿਹਲੇ ਆ। ਹੁਣ ਅਸੀਂ ਉਹਨਾਂ ਦਾ ਜਿਹੜਾ ਭੁਲੇਖਾ ਉਹ ਦੂਰ ਕਰਤਾ, ਉਹ ਵੀ ਮੰਨ ਗਏ।
ਮੰਨ ਗਏ ਤੁਸੀਂ? ਲੱਗਦਾ ਵੀ ਉਹ ਕਿਤੇ ਨਾ ਕਿਤੇ, ਕਿਉਂਕਿ ਜਿਹੜੇ ਫੋਨ ਕਾਲਸ ਆਉਣੇ, ਅਮਿਤ ਸ਼ਾਹ ਦਾ ਫੋਨ ਆ ਜਾਣਾ ਜਾਂ ਵਾਰ-ਵਾਰ ਇਹ ਕਹਿਣਾ ਕਿ ਬਰਾੜੀ ਆ ਕੇ ਬਹਿ ਜਾਓ, ਆਹ ਜਗ੍ਹਾ ਦੇਤੀ, ਇਹ ਗੱਲਾਂ ਨੂੰ ਮੰਨਦੇ ਹੋ ਵੱਡੀਆਂ ਪ੍ਰਾਪਤੀਆਂ ਨੇ?
ਵੇਖੋ ਜੀ, ਬਰਾੜੀ ਵਾਲਾ ਬੈਠਣ ਨੂੰ ਅਸੀਂ ਭਾਵੇਂ ਉਹਨਾਂ ਨੇ ਸੱਦਾ ਦਿੱਤਾ ਸੀ, ਅਸੀਂ ਤਾਂ ਸਮਝਦੇ ਹਾਂ ਵੀ ਉਹਨਾਂ ਦੀ ਉਹ ਚਾਲ ਸੀ, ਇੱਕ ਬਹੁਤ ਡੂੰਘੀ ਸਾਜ਼ਿਸ਼ ਸੀਗੀ ਕਿਸਾਨ ਮੋਰਚੇ ਨੂੰ ਫਲਾਪ ਕਰਨ ਦੀ ਖਾਤਰ, ਫੇਲ ਕਰਨ ਦੀ ਖਾਤਰ, ਕਿਉਂਕਿ ਉਹਦੇ ਅੱਜ ਸਬੂਤ ਵੀ ਹੋ ਗਿਆ, ਪੁਸ਼ਟੀ ਵੀ ਹੋ ਗਈ। ਹੁਣ ਤਾਂ ਅਸੀਂ ਉਹਨੂੰ ਇਹ ਕਹਿਤਾ ਵੀ ਉਹ ਓਪਨ ਜੇਲ੍ਹ ਆ ਅਸਲ ਵਿੱਚ। ਉਦੋਂ ਪਹਿਲਾਂ ਇਹ ਓਪਨ ਜੇਲ੍ਹ ਵਰਤਣ ਤੋਂ ਪਹਿਲਾਂ ਕੇਂਦਰ ਸਰਕਾਰ ਦੀ ਪੁਲਿਸ ਨੇ ਜਿਹੜਾ ਮੁੱਖ ਮੰਤਰੀ ਹੈ ਦਿੱਲੀ ਦਾ ਕੇਜਰੀਵਾਲ ਹੈ, ਉਹਨੂੰ ਕਿਹਾ ਸੀ ਵੀ ਸਾਨੂੰ ਦਸ ਸਟੇਡੀਅਮ ਦਿਓ ਦਿਓ ਸਾਨੂੰ, ਤਾਂ ਕਿ ਅਸੀਂ ਕਿਸਾਨਾਂ ਨੂੰ ਉਹਨਾਂ ਦੇ ਵਿੱਚ ਸਟੇਡੀਅਮਾਂ ਦੇ ਵਿੱਚ ਰੱਖ ਸਕੀਏ।
ਤੇ ਉਹਨਾਂ ਨੇ ਕੇਜਰੀਵਾਲ ਨੇ ਉਹਦੀ ਮਨਜ਼ੂਰੀ ਨਹੀਂ ਦਿੱਤੀ, ਇਜਾਜ਼ਤ ਨਹੀਂ ਦਿੱਤੀ। ਫਿਰ ਉਹਨਾਂ ਨੇ ਉਹਦਾ ਜਿਹੜਾ ਬਦਲ ਵਜੋਂ ਦਸ ਸਟੇਡੀਅਮ ਦੇ ਬਦਲ ਵਜੋਂ, ਕਿਉਂਕਿ ਜਿਹੜਾ ਜਿੱਡਾ ਲੰਬਾ ਚੌੜਾ ਇਹ ਪਾਰਕ ਹੈ ਬਰਾੜੀ ਵਾਲਾ ਜਿਹੜਾ ਨਿਰੰਕਾਰੀ ਪਾਰਕ ਹੈ, ਇਹ ਦੱਸਦੇ ਪਤਾ ਨਹੀਂ ਸੌ ਕਿੱਲੇ ਦੇ ਵਿੱਚ ਦੱਸਦੇ ਏਕੜ ਦੇ ਵਿੱਚ ਫੈਲਿਆ ਹੋਇਆ, ਬਹੁਤ ਲੰਬਾ ਚੌੜਾ। ਫਿਰ ਉਹਨਾਂ ਨੇ ਦਸ ਸਟੇਡੀਅਮ ਦੀ ਥਾਂ ਇਹਨੂੰ ਲੈ ਲਿਆ। ਸਾਡੇ ਹਿਸਾਬ ਨਾਲ ਉਹ ਸਾਡੇ ਵਹੀਕਲਾਂ ਨੂੰ, ਸਾਡੇ ਕਿਸਾਨਾਂ ਨੂੰ ਉਹਦੇ ਵਿੱਚ ਬੰਦ ਕਰਨ ਦੀ ਚਾਲ ਹੈ। ਚਾਰ ਚੁਫੇਰੇ ਉਹਦੀ ਬਾਉਂਡਰੀ ਹੈਗੀ ਹੈ ਤੇ ਉਹਦੀ ਅੱਜ ਸਬੂਤ ਮਿਲ ਗਿਆ ਵੀ ਉੱਤਰਾਖੰਡ ਦੇ ਵਿੱਚੋਂ ਤੇਜਿੰਦਰ ਸਿੰਘ ਵਿਰਕ ਹੈ ਜਿਹੜਾ ਭਾਰਤੀ ਪੰਜਾਬੀ ਆਪਣਾ, ਉੱਤਰਾਖੰਡ ਵਾਲੇ ਪਾਸੇ ਜਿਹੜੇ ਕਈ ਆਪਣੇ ਜ਼ਿਲ੍ਹੇ ਹੈਗੇ ਆ ਪੀਲੀਭੀਤ ਵਗੈਰਾ, ਉਹ ਸਾਰੇ ਆਪਣੇ ਪੰਜਾਬੀ ਕਿਸਾਨ ਨੇ, ਉਹਨਾਂ ਦੀ ਅਗਵਾਈ ਕਰਕੇ ਉਹ ਦਿੱਲੀ ਆ ਰਿਹਾ ਸੀ ਇਸ ਮੋਰਚੇ 'ਚ ਸ਼ਾਮਲ ਹੋਣ ਦੀ ਖਾਤਰ। ਜਦੋਂ ਦਿੱਲੀ ਵਾਲੇ ਬਾਰਡਰ ਤੇ ਆਇਆ ਤਾਂ ਉਹਨਾਂ ਨੇ ਪੁਲਿਸ ਨੇ ਪੂਰੀ ਸਾਜ਼ਿਸ਼ ਦੇ ਤਹਿਤ ਤੇ ਉਹਨਾਂ ਨੂੰ ਕਿਹਾ ਵੀ ਜਿੱਥੇ ਤੁਸੀਂ ਜਾਣਾ ਚਾਹੁੰਦੇ ਦੱਸੋ, ਅਸੀਂ ਮੂਹਰੇ ਲੱਗਦੇ ਹਾਂ, ਤੁਹਾਨੂੰ ਉੱਥੇ ਲੈ ਕੇ ਜਾਂਦੇ ਹਾਂ। ਉਹ ਕਹਿੰਦੇ ਜੰਤਰ ਮੰਤਰ ਜਾਣਾ, ਪਰ ਜੰਤਰ ਮੰਤਰ ਲਿਜਾਣ ਦੀ ਬਜਾਏ ਉਹਨਾਂ ਨੂੰ ਉਹਨਾਂ ਨੇ ਬਰਾੜੀ ਪਾਰਕ ਦੇ ਵਿੱਚ ਲਿਆ ਕੇ ਬੰਦ ਕਰਤਾ ਤੇ ਕਹਿਤਾ ਵੀ ਹੁਣ ਤੁਸੀਂ ਸਾਡੀ ਇਜਾਜ਼ਤ ਤੋਂ ਬਿਨਾਂ ਬਾਹਰ ਨਹੀਂ ਜਾਓਗੇ।
ਯਾਨੀ ਕਿ ਕੋਝੀਆਂ ਚਾਲਾਂ ਸੈਂਟਰ ਵੱਲੋਂ ਲਗਾਤਾਰ ਚੱਲੀਆਂ ਜਾ ਰਹੀਆਂ ਨੇ, ਚਾਹੇ ਅਸੀਂ ਇਸ ਵਕਤ ਚਾਰ ਸੌ ਕਿਲੋਮੀਟਰ ਜਾਂ ਪੰਜ ਸੌ ਕਿਲੋਮੀਟਰ ਟੱਪ ਕੇ ਦਿੱਲੀ ਦੀ ਜੜ 'ਚ ਪਹੁੰਚਣ ਦੀ ਗੱਲ ਕਰ ਰਹੇ, ਰਾਹ 'ਚ ਬਹੁਤ ਅੜਚਨਾਂ ਆਈਆਂ ਤੇ ਨੌਜਵਾਨਾਂ ਨੇ ਮੂਹਰੇ ਹੋ ਕੇ ਅੜਚਨਾਂ ਵੀ ਦੂਰ ਕੀਤੀਆਂ ਨੇ। ਉਹ ਉਸ ਹੌਸਲੇ ਬਾਰੇ ਆਗੂਆਂ ਦਾ ਕੀ ਕਹਿਣਾ ਹੈ?
ਬਿਲਕੁਲ ਜੀ, ਅਸੀਂ ਜਿਹੜਾ ਸਾਡੇ ਨੌਜਵਾਨਾਂ ਦਾ ਕੌਨਫੀਡੈਂਸ ਬਣਿਆ ਨਾ, ਜਿਹੜਾ ਤੁਸੀਂ ਕਹਿੰਦੇ ਪਹਿਲਾਂ ਉਹਨਾਂ ਦਾ ਲੂਜ਼ ਹੋ ਗਿਆ ਸੀਗਾ, ਪਰ ਹੁਣ ਜਿੰਨੀਆਂ ਰੋਕਾਂ ਤੋੜ ਕੇ ਨੌਜਵਾਨਾਂ ਦਾ ਤੇ ਕਿਸਾਨਾਂ ਨੇ ਰਲ ਕੇ, ਵਿੱਚੇ ਜਿਹੜੇ ਹਰਿਆਣੇ ਦੇ ਕਿਸਾਨ ਸੀਗੇ, ਇਹਨਾਂ ਨੇ ਰਲ ਕੇ ਜਿੰਨੀਆਂ ਉਹਨਾਂ ਦੀਆਂ ਜ਼ਬਰਦਸਤ ਰੋਕਾਂ ਸੀ ਉਹਨਾਂ ਨੂੰ, ਹਰ ਤਰ੍ਹਾਂ ਦੀਆਂ ਰੋਕਾਂ ਨੂੰ, ਭਾਵੇਂ ਉਹਨਾਂ ਖਾਈਆਂ ਪੱਟੀਆਂ, ਭਾਵੇਂ ਉਹਨਾਂ ਮੂਹਰੇ ਟਣਾ ਟਣਾ ਦੇ ਕਈ ਟਨਾਂ ਦੇ ਪੱਥਰ ਸਿੱਟੇ, ਭਾਵੇਂ ਉਹਨਾਂ ਨੇ ਉਹ ਟਿੱਪਰ ਭਰ ਕੇ ਉਹ ਮੂਹਰੇ ਟੇਢੇ ਸੜਕਾਂ ਤੇ ਲਾ ਕੇ ਬੰਦ ਕੀਤੇ, ਸਾਰੇ ਟਿੱਪਰਾਂ ਨੂੰ, ਸਾਰੇ ਪੱਥਰਾਂ ਨੂੰ, ਟਨਾਂ ਦੇ ਭਾਰਿਆਂ ਨੂੰ, ਸਾਰੇ ਉਹਨਾਂ ਦੇ ਖੱਡੇ ਜਿਹੜੇ ਖਾਈਆਂ ਪੱਟੀਆਂ ਸੀ, ਸਾਰਿਆਂ ਨੂੰ ਜਿਵੇਂ ਪੂਰਦੇ ਹੋਏ ਅੱਠ ਅੱਠ ਨਾਕੇ ਤੋੜਦੇ ਹੋਏ ਇੱਥੇ ਦਿੱਲੀ ਪਹੁੰਚੇ ਆ। ਇਸ ਨੇ ਉਹਨਾਂ ਦੇ ਕੌਨਫੀਡੈਂਸ ਵੀ ਜਗਾਤਾ ਤੇ ਉਹਨਾਂ ਦਾ ਜਿਹੜਾ ਹੌਸਲਾ ਹੈ ਉਹਨੂੰ ਵੀ ਜ਼ਰਬਾਂ ਦੇ ਦਿੱਤੀਆਂ।
ਤੁਸੀਂ ਹਰਿਆਣਾ ਦੇ ਕਿਸਾਨ ਦੀ ਗੱਲ ਕੀਤੀ ਤਾਂ ਅੱਜ ਮਨੋਹਰ ਲਾਲ ਖੱਟਰ ਦਾ ਬਿਆਨ ਆਉਂਦਾ ਹੈ ਕਿ ਪੰਜਾਬ ਦੇ ਕਿਸਾਨਾਂ ਨੇ ਸ਼ੁਰੂ ਕੀਤਾ, ਪੰਜਾਬ ਦੇ ਕਿਸਾਨ ਬੈਠੇ ਆ, ਹਰਿਆਣੇ ਦੇ ਕਿਸਾਨ ਸੰਘਰਸ਼ ਨਹੀਂ ਹੈਗੇ। ਮੈਂ ਧੰਨਵਾਦ ਕਰਦਾ ਹਾਂ ਕਿ ਹਰਿਆਣੇ ਦੇ ਕਿਸਾਨ ਇਸ ਸੰਘਰਸ਼ ਦਾ ਹਿੱਸਾ ਨਹੀਂ, ਇਹ ਖੱਟਰ ਦੇ ਬਿਆਨ ਆ।
ਇਹ ਇਹ ਇਹਦਾ ਜੀ ਬਿਲਕੁਲ ਬੇਬੁਨਿਆਦ ਬਿਆਨ ਹੈ। ਉਹਦੀ ਇੱਕ ਮੈਂ ਕਹਿੰਦਾ ਵੀ ਉਹਨਾਂ ਦੀ ਬੇਸ਼ਰਮੀ ਭਰਿਆ ਬਿਆਨ ਹੈ ਇਹ, ਜਿਹਨੂੰ ਕਹਿਣਾ ਹੋਵੇ ਬਈ। ਸਾਨੂੰ ਪਤਾ ਜਦੋਂ ਅਸੀਂ ਹਰਿਆਣੇ ਵਿੱਚ ਦੇ ਅਸੀਂ ਮੈਂ ਜਦੋਂ ਆਇਆ, ਅਸੀਂ ਆਹ ਸ਼ੰਭੂ ਵਾਲੇ ਬਾਰਡਰ ਤੋਂ ਨਹੀਂ ਆਏ, ਸਾਡੇ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਸਾਰੀਆਂ ਟਰੈਕਟਰ ਟਰਾਲੀਆਂ ਅਸੀਂ ਜਿਹੜਾ ਸਮਾਣੇ ਤੋਂ ਚੀਕਾ ਹੋ ਕੇ ਕੈਥਲ ਤੋਂ ਪਾਣੀਪਤ ਹੋ ਕੇ ਅਸੀਂ ਇੱਥੇ ਆਏ ਆ। ਜਦੋਂ ਅਸੀਂ ਚੀਕੇ ਵਾਲਾ ਨਾਕਾ ਤੋੜ ਕੇ ਆ ਉੱਥੇ ਜਿਹੜਾ ਘੱਗਰ ਨਦੀ ਤੇ ਹੈ, ਜਦੋਂ ਅਸੀਂ ਐਂਟਰ ਹੋਇਆ, ਸਾਨੂੰ ਉਹਨਾਂ ਨੇ ਇੰਨੇ ਕਿਸਾਨ ਉੱਥੋਂ ਦੇ ਜਿਹੜੇ ਹਰਿਆਣੇ ਦੇ ਲੋਕ ਹੈ ਸੜਕਾਂ ਤੇ ਆ ਗਏ।
ਉਹ ਸਾਨੂੰ ਫਲਾਂ ਨਾਲ, ਫਰੂਟਾਂ ਨਾਲ, ਕੇਲਿਆਂ ਨਾਲ, ਸੰਗਤਰਿਆਂ ਨੇ, ਮੇਰਾ ਖਿਆਲ ਹੈ ਵੀ ਇੱਕ ਇੱਕ ਬੰਦੇ ਤੋਂ ਖਾਧੇ ਨਹੀਂ ਗਏ ਜਿਹਨੇ। ਉਹਦਾ ਅਸੀਂ ਕਾਰਨ ਇਹ ਸਮਝਦੇ ਹਾਂ ਵੀ ਇੱਕ ਤਾਂ ਸਿੱਧੀ ਗੱਲ ਹੈ, ਉਹਨਾਂ ਦੀ ਪੰਜਾਬ ਤੇ ਹਰਿਆਣੇ ਦਾ ਜਿਹੜਾ ਭੂਗੋਲਿਕ ਹਾਲਤ ਦਾ ਕੋਈ ਫਰਕ ਨਹੀਂ, ਉਹੀ ਪੰਜਾਬ ਦੀ ਖੇਤੀ ਆ, ਉਹੀ ਹਰਿਆਣੇ ਦੀ। ਦੂਜਾ, ਉਹਨਾਂ ਨੇ ਜਦੋਂ ਪਿੱਛੇ ਐਜੀਟੇਸ਼ਨ ਕੀਤਾ ਪਿਪਲੀ ਵਿਖੇ, ਉਹਨਾਂ ਤੇ ਬਹੁਤ ਖੱਟਰ, ਉਹਨਾਂ ਦੇ ਜਿਹੜੇ ਮਨੋਹਰ ਲਾਲ ਖੱਟਰ ਦੀ ਸਰਕਾਰ ਹੈ, ਉਹਨਾਂ ਨੇ ਰਿਪਰੈਸ਼ਨ ਕੀਤਾ, ਕੁੱਟਮਾਰ ਕੀਤੀ ਹੈ, ਉਹ ਉਹਨਾਂ ਦੇ ਦਿਲਾਂ 'ਚ ਗੁੱਸਾ ਪਿਆ ਸੀਗਾ। ਤੇ ਜਦੋਂ ਕਿਸਾਨਾਂ ਨੇ, ਪੰਜਾਬ ਦੇ ਕਿਸਾਨਾਂ ਨੇ ਉਹ ਤੋੜ ਕੇ ਲੰਘੇ, ਉਹਨਾਂ ਦਾ ਕਹਿਣ ਦਾ ਭਾਵ ਜਿਹੜਾ ਜਮਾ ਹੋਇਆ ਗੁੱਸਾ ਸੀਗਾ ਉਹ ਵੀ ਨਾਲ ਨਿਕਲਿਆ। ਉਹਨਾਂ ਨੇ ਨਾਲ ਨਾਕੇ ਤੜਵਾਏ ਆ ਸਾਡੇ ਨਾਲ, ਸਾਡੀ ਸਪੋਰਟ ਕੀਤੀ ਆ, ਫਲ ਫਰੂਟ ਦਿੱਤੇ, ਸਾਨੂੰ ਸਾਂਭਿਆ, ਇੱਥੋਂ ਤੱਕ ਪਹੁੰਚਾਇਆ ਮੂਹਰੇ ਲੱਗ ਕੇ। ਤੇ ਇਹਨੂੰ ਜੇ ਬੇਵਕੂਫ ਨੂੰ ਜਿਹੜਾ ਖੱਟਰ ਹੈਗਾ, ਇਹਨੂੰ ਇਹ ਅਸੀਂ ਤਾਂ ਸਮਝਦੇ ਆ ਵੀ ਜੇ ਕਿਸਾਨ ਸਾਡੇ ਹਰਿਆਣੇ ਦਾ ਨਾਲ ਸਹਿਯੋਗ ਨਾ ਦਿੰਦਾ ਸਾਨੂੰ ਨਾਕੇ ਤੜਵਾਉਣ ਦੇ ਵਿੱਚ, ਤਾਂ ਇਕੱਲੇ ਪੰਜਾਬ ਦੇ ਕਿਸਾਨ ਹੋ ਸਕਦਾ ਨਾ ਤੋੜ ਸਕਦੇ। ਇਹ ਦੋਹਾਂ ਭਰਾਵਾਂ ਦਾ ਜਿਹੜਾ ਸਾਂਝਾ ਹੰਭਲਾ ਹੋਇਆ, ਉਹਦੇ ਨਾਲ ਹੀ ਟੁੱਟਿਆ।
ਤੁਹਾਡਾ ਤਜਰਬਾ ਕੀ ਕਹਿੰਦਾ ਇਸ ਵਕਤ, ਕਿਉਂਕਿ ਕਿੰਨਾ ਕੁ ਸਮਾਂ ਹੋਰ ਲੱਗੂਗਾ? ਤੁਸੀਂ ਤਾਂ ਸੰਘਰਸ਼ਾਂ ਚੋਂ ਨਿਕਲੇ ਹੋ, ਘੋਲਾਂ ਚੋਂ ਨਿਕਲੇ ਹੋ, ਤੁਹਾਡੇ ਤਜਰਬੇ ਨਾਲ ਅੱਜ ਮੂਵਮੈਂਟ ਐਡੀ ਵੱਡੀ ਹੋ ਗਈ ਹੈ, ਕਿੰਨਾ ਕੁ ਸਮਾਂ ਹੋਰ ਲੱਗੂਗਾ ਜੜ੍ਹਾਂ ਹਿੱਲਣ ਨੂੰ?
ਸਾਡੇ ਹਿਸਾਬ ਨਾਲ ਸਰਕਾਰ ਅਜੇ ਜ਼ੋਰ, ਸਾਡਾ ਜ਼ੋਰ ਪਰਖ ਰਹੀ ਹੈ, ਸਾਡਾ ਜ਼ੋਰ ਅਜ਼ਮਾਈ ਕਰਕੇ ਸਾਡਾ ਵੀ ਕਿੰਨਾ ਕੱਟਦੇ ਨੇ ਉਹ। ਪਰ ਅਸੀਂ ਹੁਣ ਤਿੰਨ ਦਿਨਾਂ ਚ ਸਬੂਤ ਦੇਤਾ। ਵਿੱਚ ਇੱਕ ਸਾਡੀਆਂ ਜਥੇਬੰਦੀਆਂ 'ਚ ਇੱਕ ਵਿਚਾਰ ਰਾਏ ਇਹ ਵੀ ਆਈ ਸੀ ਵੀ ਆਪਾਂ ਨੂੰ ਬਰਾੜੀ ਪਾਰਕ 'ਚ ਚਲੇ ਜਾਣਾ ਚਾਹੀਦਾ ਉੱਥੇ ਆਪਾਂ ਨੂੰ। ਪਰ ਜਦੋਂ ਇਹ ਕਿਸਾਨਾਂ ਤੋਂ ਹੇਠਾਂ ਤੋਂ ਟਰਾਲੀਆਂ ਵਾਲਿਆਂ ਤੋਂ ਕਿਹਾ ਗਿਆ ਤਾਂ ਸਾਰੀਆਂ ਟਰਾਲੀਆਂ ਵਾਲਿਆਂ ਦਾ, ਮੈਨੂੰ ਲੱਗਦਾ ਵੀ ਇੱਕ ਅੱਧੀ ਟਰਾਲੀ, ਸਾਰਿਆਂ ਨੇ ਕਹਿਤਾ ਵੀ ਜੇ ਇੱਥੋਂ ਹੁਣ ਅਸੀਂ ਇੱਥੇ ਤਾਂ ਹੁਣ ਅਸੀਂ ਦਿੱਲੀ ਕੈਦ ਕੀਤੀ ਹੋਈ ਹੈ, ਫਿਰ ਪਾਰਕ 'ਚ ਜਾ ਕੇ ਅਸੀਂ ਖੁਦ ਕੈਦ ਹੋਵਾਂਗੇ। ਵੀ ਜੇ ਤੁਸੀਂ ਸਾਨੂੰ ਪਾਰਕ 'ਚ ਲਿਜਾ ਕੇ ਕੈਦ ਕਰਨਾ, ਸਾਡਾ ਮੋਰਚਾ ਵੀ ਫਲਾਪ ਹੈ, ਫਿਰ ਅਸੀਂ ਕੈਦ ਨਹੀਂ ਹੁੰਦੇ, ਅਸੀਂ ਵਾਪਸ ਜਾ ਵੜਾਂਗੇ। ਸੋ ਇਸ ਕਰਕੇ ਜਿੱਡਾ ਵੱਡਾ ਰੌਂ ਹੈ, ਮੈਨੂੰ ਲੱਗਦਾ ਵੀ ਜੇ ਅਸੀਂ ਹੁਣ ਕੁਝ ਜਥੇਬੰਦੀਆਂ ਕਹਿ ਵੀ ਦੇਗੇ, ਸਾਨੂੰ ਪਤਾ ਹੋਣਾ ਛੱਬੀ ਤਰੀਕ ਨੂੰ ਜਦੋਂ ਪਹਿਲੇ ਦਿਨ ਆਏ ਆ, ਕੁਛ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਕੁਛ ਜਥੇਬੰਦੀਆਂ ਨੇ ਕਹਿ ਵੀ ਦਿੱਤਾ ਸੀ ਵੀ ਆਓ ਕਿਸਾਨੋ ਬਰਾੜੀ ਪਾਰਕ 'ਚ ਚੱਲੋ, ਤਾਂ ਉਹ ਇਕੱਲੇ ਮਤਲਬ ਕਿਸੇ ਨੇ ਵੀ ਨਹੀਂ ਮੰਨਿਆ। ਉਹ ਕਹਿੰਦੇ ਵੀ ਜਿਹੜਾ ਜਾਣਾ ਚਾਹੁੰਦਾ ਜਾ ਵੜੋ, ਅਸੀਂ ਨਹੀਂ ਜਾਂਦੇ।
ਅੱਛਾ, ਹੁਣ ਹੁਣ ਫੈਸਲਾ ਬਹੁਤ ਸੰਮਤੀ ਨਾਲ ਹੋਇਆ ਕਿ ਸਰਬਸੰਮਤੀ ਨਾਲ ਹੋਇਆ?
ਹੁਣ ਵਾਲਾ ਜਿਹੜਾ ਫੈਸਲਾ ਹੋਇਆ, ਹੁਣ ਬਿਲਕੁਲ ਬਹੁਤ ਸੰਮਤੀ ਨਾਲ, ਹੁਣ ਸਰਬਸੰਮਤੀ ਨਾਲ ਹੋਇਆ, ਸਰਬਸੰਮਤੀ ਨਾਲ ਹੋਇਆ। ਕਿਉਂਕਿ ਜਿਹੜੇ ਆ ਜਿਹੜੇ ਅੱਜ ਰੋਕ ਲਾਤੀ ਨਾ, ਉਹਨੇ ਸ਼ਰਤ ਲਾਤੀ, ਜਿਹੜਾ ਸੱਦਾ ਪੱਤਰ ਆਇਆ ਉਹਨਾਂ ਦੇ ਵਿੱਚ ਸ਼ਰਤ ਹੈ ਵੀ ਗੱਲਬਾਤ ਤਾਂ ਹੋਊਗੀ ਜੇ ਤੁਸੀਂ ਪਹਿਲਾਂ ਸੜਕਾਂ ਖਾਲੀ ਕਰਕੇ ਆਪਦੇ ਵਹੀਕਲ, ਟਰੈਕਟਰ, ਟਰਾਲੀਆਂ ਤੇ ਸਾਰੇ ਕਿਸਾਨ ਹੈ ਪਹਿਲਾਂ ਬਰਾੜੀ ਪਾਰਕ 'ਚ ਬੰਦ ਹੋਵੋਗੇ। ਜੇ ਤੁਸੀਂ ਜੇ ਤੁਸੀਂ ਬੰਦ ਨਹੀਂ ਹੁੰਦੇ ਫੇਰ ਅਸੀਂ ਗੱਲਬਾਤ ਨਹੀਂ ਕਰਨੀ, ਤੇ ਜਿੱਦਾਂ ਤੁਸੀਂ ਬੰਦ ਹੋਗੇ ਉਦੋਂ ਅਗਲੇ ਦਿਨ ਮੀਟਿੰਗ ਕਰ ਲਾਂਗੇ।
ਫਿਰ ਗੱਲ ਕਰਾਂਗੇ।
ਸੋ ਜਿਹੇ ਜਿਹਾ ਉਹਨਾਂ ਨੇ ਇਹ ਸ਼ਰਤ ਵਾਲਾ ਕਿਹਾ, ਉਹਦੇ ਨਾਲ ਸਾਰੀਆਂ ਕਿਸਾਨ ਜਥੇਬੰਦੀਆਂ ਦੇ ਹੋ ਗਿਆ ਵੀ ਹੁਣ ਸਾਨੂੰ ਇਹੋ ਜਿਹੀ ਜਿਹੜੀ ਹੀਣਤਾ ਭਰੀ ਸ਼ਰਤ ਨਹੀਂ ਮੰਨਣੀ ਚਾਹੀਦੀ, ਹੁਣ ਸਾਨੂੰ ਬਰਾੜੀ ਪਾਰਕ 'ਚ ਨਹੀਂ ਜਾਣਾ ਚਾਹੀਦਾ, ਸਰਬਸੰਮਤੀ ਹੈਗੀ ਆ ਵੀ ਇੱਥੇ ਹੀ ਰੁਕਣਾ ਚਾਹੀਦਾ, ਸਾਰੀਆਂ ਸੜਕਾਂ ਜਾਮ ਕਰਨੀਆਂ ਚਾਹੀਦੀਆਂ।
ਤਿੰਨ ਦਸੰਬਰ ਵਾਲੀ ਬੈਠਕ ਦਾ ਕੋਈ ਵਜੂਦ ਰਿਹਾ? ਹੁਣ ਤਾਂ ਨੇੜੇ ਬੈਠੇ ਹੋ, ਸੌਖਾ ਜਾਣਾ ਤਾਂ।
ਤਿੰਨ ਦਸੰਬਰ ਵਾਲੀ ਮੀਟਿੰਗ ਦਾ ਜੀ ਕੋਈ ਵਜੂਦ ਨਹੀਂ ਰਿਹਾ, ਕਿਉਂਕਿ ਜਦੋਂ ਉਹਨਾਂ ਨੇ, ਮੈਂ ਤੁਹਾਨੂੰ ਕਾਪੀ ਦੇ ਦਿੰਦਾ ਉਹਦੀ, ਮੇਰੇ ਕੋਲੇ ਹੈਗੀ ਆ, WhatsApp ਦੇ ਵਿੱਚ ਸੈਂਡ ਕਰ ਦਿੰਦੇ, ਜਦੋਂ ਉਹਨਾਂ ਨੇ ਕਹਿ ਦਿੱਤਾ ਵੀ ਕੋਈ ਤਿੰਨ ਨਹੀਂ, ਕੋਈ ਦੋ ਨਹੀਂ, ਕੋਈ ਇੱਕ ਨਹੀਂ, ਜੇ ਤੁਸੀਂ ਕੱਲ ਨੂੰ ਵੀ ਖਾਲੀ ਕਰ ਦਿਓ, ਐ ਤਾਂ ਐਤਵਾਰ ਨੂੰ ਵੀ, ਅਸੀਂ ਸੋਮਵਾਰ ਨੂੰ ਮੀਟਿੰਗ ਕਰ ਲਾਂਗੇ। ਜੇ ਸੋਮਵਾਰ ਨੂੰ ਖਾਲੀ ਕਰਤਾ, ਮੰਗਲਵਾਰ ਕਰ ਲਾਂਗੇ। ਉਹਨਾਂ ਨੇ ਜੋੜਤਾ ਹੈ ਬਰਾੜੀ, ਜਿਹੜੀ ਮੀਟਿੰਗ ਦਾ ਦਿਨ ਹੈ, ਮੀਟਿੰਗ ਦੀ ਤਰੀਕ ਹੈ, ਉਹਨੂੰ ਬਰਾੜੀ ਪਾਰਕ ਦੇ ਵਿੱਚ ਕੈਦ ਹੋਣ ਨਾਲ ਜੋੜਤਾ, ਕੰਡੀਸ਼ਨ ਅੜੀਅਲ ਸੁਭਾਅ ਤੇ ਆ ਗਏ। ਇਸ ਕਰਕੇ ਹੁਣ ਇਹ ਜਿਹੜਾ ਇਹ ਪੰਜਾਬ ਦਾ ਜਿਹੜਾ ਕਿਸਾਨ ਹੈ, ਉਹਦਾ ਇਹੋ ਜਿਹੀਆਂ ਲੜਾਈਆਂ ਬਹੁਤ ਲੜੀਆਂ ਨੇ ਉਹਨਾਂ ਨੇ। ਕੱਲਾ ਸਾਡੀ ਪੀੜ੍ਹੀ 'ਚ ਹੀ ਨਹੀਂ, ਸਾਡੀਆਂ ਜਿਹੜੀਆਂ ਪਹਿਲਾਂ ਵਾਲੀਆਂ ਪੀੜ੍ਹੀਆਂ 'ਚ ਇਤਿਹਾਸ ਹੈ ਜਿਹੜਾ, ਬੜੇ ਵੱਡੇ ਮੋਰਚੇ ਲੜੇ ਆ, ਬੜੇ ਧਾੜਵੀਆਂ ਨਾਲ ਲੜੇ ਆ। ਹੁਣ ਅਸੀਂ ਸਮਝਦੇ ਹਾਂ ਵੀ ਜਿਹੜਾ ਮੋਦੀ ਹੈ, ਇਹ ਇੱਕ ਤਰ੍ਹਾਂ ਦਾ ਧਾੜਵੀਆਂ ਦਾ ਲੀਡਰ ਬਣਿਆ ਹੋਇਆ। ਜਿਹੜੀਆਂ ਕੰਪਨੀਆਂ ਨੇ, ਬਹੁਕੌਮੀ ਕੰਪਨੀਆਂ, ਵਿਦੇਸ਼ੀ ਕੰਪਨੀਆਂ, ਕਾਰਪੋਰੇਟ ਕੰਪਨੀਆਂ, ਉਹ ਉਹ ਸਾਰੀਆਂ ਧਾੜਵੀ ਕੰਪਨੀਆਂ ਨੇ, ਉਹਨਾਂ ਦਾ ਇਹ ਮੋਹਰੀ ਬਣਿਆ ਹੋਇਆ। ਹੁਣ ਇਸ ਕਰਕੇ ਵੀ ਇਹ ਨਵੇਂ ਕਿਸਮ ਦੇ ਧਾੜਵੀਆਂ ਨਾਲ ਕਿਸਾਨਾਂ ਦੀ ਟੱਕਰ ਹੈ। ਤੇ ਜਿਹੜਾ ਉਹ ਕੰਵਰ ਗਰੇਵਾਲ ਦਾ ਗੀਤ ਹੈ ਵੀ ਹੁਣ ਪੇਚਾ ਪੈ ਗਿਆ ਸੈਂਟਰ ਨਾਲ ਤੇ ਹੁਣ।